ਪਨ- ਗਾਂਧੀਆਂ ਪਨਿਆੜ ਵਿਖੇ ਪਹੁੰਚੇ ਹਾਂ, ਜਿੱਥੇ ਈਸ਼ਵਰ ਚੰਦਰ ਨੰਦਾ ਜੀ ਦੇ ਜਿਹਦੇ ਜਨਮ ਦਿਹਾੜੇ ਤੇ ਜਿਹੜਾ ਉਹ ਕਵੀ ਦਰਬਾਰ ਕਰਵਾਇਆ ਜਾ ਰਿਹਾ।
ਰੱਬ ਤੋਂ ਮੰਗਾਂ ਦੁਆ ਆਪਣੇ ਵਤਨ ਦੀਆਂ, ਠੰਡੀਆਂ ਠੰਡੀਆਂ ਛਾਵਾਂ ਆਪਣੇ ਵਤਨ ਦੀਆਂ, ਆਪਣੇ ਵਤਨ ਦੀਆਂ।
ਇਹ ਇਹਦੇ ਮੁੱਖ ਪ੍ਰਬੰਧਕ ਬਾਬਾ ਬਲਵੀਰ ਕੁਮਾਰ ਵੀਰਾ ਜੀ ਹਨ। ਸੋ ਉਹ ਤੁਹਾਨੂੰ ਇਹ ਪ੍ਰੋਗਰਾਮ ਬਾਰੇ ਦੱਸਦੇ ਹਾਂ। ਗਾਇਕ ਪ੍ਰੀਤ ਰਾਣਾ ਜਿਹੜਾ ਉਹ ਆਪਣੀ ਸ਼ੁਰੂਆਤ ਕਰ ਰਿਹਾ ਇਹਦੇ ਵਿੱਚ, ਉਹ ਸੁਣਦੇ ਹਾਂ ਜੀ।
ਸੋਨੇ ਦੀਆਂ ਸਰੋਹਾਂ ਰੰਗ ਵਟਾਏ ਨੇ, ਸੋਨੇ ਦੀਆਂ ਸਰੋਹਾਂ ਰੰਗ ਵਟਾਏ ਨੇ, ਖੇਤਾਂ ਰੰਗ ਬਸੰਤੀ ਝੋਲੇ ਪਾਏ ਨੇ, ਕਿੰਨੀਆਂ ਮਸਤ ਅਦਾਵਾਂ ਆਪਣੇ ਵਤਨ ਦੀਆਂ।
ਕੀ ਕਰਾਂ ਸੱਜਣਾ ਦਾ। ਇੱਕ ਤੋਂ ਦੋ ਦਿਲ ਕਰਕੇ ਫਿਰ ਵੀ ਨਾ ਖੁਸ਼, ਫਿਰ ਵੀ ਖੁਸ਼ ਨਾ ਲੱਗਦੇ ਨੇ। ਇੱਕ ਤੋਂ ਦੋ ਦਿਲ ਕਰਕੇ ਫਿਰ ਵੀ ਖੁਸ਼ ਨਾ ਲੱਗਦੇ ਨੇ। ਪਿਆਰ ਨਾਲ ਅਸੀਂ ਬੁਲਾਈਏ, ਅੱਗੋਂ ਬੜੇ ਹੀ ਮੱਗਦੇ ਨੇ। ਸਾਰ ਨਾ ਕੋਈ ਕਰਦੇ, ਕੀ ਕਰਾਂ ਸੱਜਣਾ ਦਾ। ਸਦਾ ਨੱਕ ਤੇ ਗੁੱਸਾ ਰੱਖਦੇ, ਕੀ ਕਰਾਂ ਸੱਜਣਾ ਦਾ। ਰੁੱਸਣਾ ਤੇ ਮਨਾਉਣਾ ਸਾਨੂੰ ਸਿਖਾਉਂਦੇ ਨੇ। ਜਦ ਖੁਸ਼ੀ ਵਿੱਚ ਆਵਣ, ਹੈਲੋ ਕਹਿ ਕੇ ਬੁਲਾਉਂਦੇ ਨੇ। ਪਾਉਣਾ ਭੇਦ ਬੜਾ ਹੀ ਔਖਾ, ਕੀ ਕਰਾਂ ਸੱਜਣਾ ਦਾ। ਨੱਕ ਤੇ ਗੁੱਸਾ ਰੱਖਦੇ, ਕੀ ਕਰਾਂ ਸੱਜਣਾ ਦਾ। ਰਾਹ ਵਿੱਚ ਨੈਣ ਵਸਾਈਏ, ਪੱਬ ਬੋਚ ਕੇ ਲੰਘ ਜਾਂਦੇ। ਸਾਡੇ ਹੱਥਾਂ ਵਿੱਚ ਫੜੇ ਫੁੱਲਾਂ ਨੂੰ ਉਹ ਕੰਡੇ ਸਮਝ ਬਹਿੰਦੇ। ਜੋ ਦਿਲ ਚੁਰਾ ਕੇ ਘੁੰਮਦੇ, ਕੀ ਕਰਾਂ ਸੱਜਣਾ ਦਾ। ਸਦਾ ਨੱਕ ਤੇ ਗੁੱਸਾ ਰੱਖਦੇ, ਕੀ ਕਰਾਂ ਸੱਜਣਾ ਦਾ।
ਉਸਦਾ ਫਾਹਾ ਲੈਣਾ ਵੀ ਮਜਬੂਰੀ ਸੀ, ਉਸਦਾ ਫਾਹਾ ਲੈਣਾ ਵੀ ਮਜਬੂਰੀ ਸੀ, ਕੱਢਦਾ ਸੀ ਪੈਰਾਂ ਨੂੰ ਬਾਹਰ ਚਾਦਰ ਤੋਂ। ਜ਼ਹਿਰ ਘੁਲੀ ਹੈ ਜੀਕਣ ਉਸਦੇ ਬੋਲਾਂ ਵਿੱਚ, ਜ਼ਹਿਰ ਘੁਲੀ ਹੈ ਜੀਕਣ ਉਸਦੇ ਬੋਲਾਂ ਵਿੱਚ, ਕਰਦਾ ਦਿਲ ਤੇ ਵਾਰ ਕਿਤੇ ਵੱਧ ਖੰਜਰ ਤੋਂ। ਫੁੱਲ ਮੁਹੱਬਤ ਵਾਲੇ ਹਰ ਥਾਂ ਖਿੜ ਪੈਂਦੇ, ਫੁੱਲ ਮੁਹੱਬਤ ਵਾਲੇ ਹਰ ਥਾਂ ਖਿੜ ਪੈਂਦੇ, ਪਾਉਣਾ।
ਫੁੱਲ ਨਾ ਮਿਲਿਆ ਕਦੇ ਮਹਿਕਦਾ ਹੀ ਜੋ ਸਦਾ, ਉਹ ਫੁੱਲ ਨਾ ਮਿਲਿਆ ਕਦੇ। ਹਸਰਤ ਦੇ ਬਾਗ ਅੰਦਰ ਭਟਕਣਾ ਜਾਰੀ ਰਿਹਾ। ਦੇਖਦੇ ਹੀ ਦੇਖਦੇ ਸ਼ਹਿਰ ਸਾਗਰ ਹੋ ਗਿਆ, ਦੇਖਦੇ ਹੀ ਦੇਖਦੇ ਸ਼ਹਿਰ ਸਾਗਰ ਹੋ ਗਿਆ, ਫਿਰ ਵੀ ਅੱਖੀਆਂ ਦਾ ਬਰਸਣਾ ਜਾਰੀ ਰਿਹਾ। ਮਿਲੇ ਨਾ ਨਿਸ਼ਾਨ।
ਕਹਿ ਗਿਆ।
ਗੱਲਾਂ ਗੱਲਾਂ, ਮੈਂ ਬੜੇ ਚਿਰਾਂ ਬਾਅਦ ਗਾ ਰਿਹਾ ਵੈਸੇ, ਗਾਣਾ ਰਿਕਾਰਡ ਹੋ ਗਿਆ, ਰਿਆਜ਼ ਘੱਟ ਕੀਤਾ। ਗੱਲਾਂ ਗੱਲਾਂ ਵਿੱਚ ਗੱਲ ਜਾਣ ਵਾਲੀ ਕਹਿ ਗਿਆ, ਗੱਲਾਂ ਗੱਲਾਂ ਵਿੱਚ ਗੱਲ ਜਾਣ ਵਾਲੀ ਕਹਿ।
ਤੂੰ ਪੀ ਚਾਹ, ਤੇਰਾ ਵਕਤ ਹੋ ਗਿਆ, ਲੱਗਦਾ ਕਿ ਮੈਂ ਇਸੇ ਉਮਰੇ ਹੀ ਬੁੱਢਾ ਹੋ ਗਿਆ। ਹਾਂ, ਛਪੰਜਾ ਦਾ ਬੈਠਾ ਸੱਤਰ ਅੱਸੀ ਨੱਬੇ ਵਾਲੇ ਕੋਲ ਲੰਘਦਾ ਸਾਰਾ ਦਿਨ ਵਕਤ ਮੇਰਾ ਬਜ਼ੁਰਗਾਂ ਦੇ ਵਿੱਚ, ਇਸੇ ਕਰਕੇ ਬੁੱਢੇ ਹੋਣ ਦਾ ਤਜਰਬਾ ਹੋ ਗਿਆ, ਲੱਗਦਾ ਕਿ ਮੈਂ ਇਸੇ ਉਮਰੇ ਹੀ ਬੁੱਢਾ ਹੋ ਗਿਆ। ਬੈਠੇ ਦੋ ਹਜ਼ਾਰ ਘੜੀਆਂ ਧੀ ਪੁੱਤ ਮੇਰੇ ਕੋਲ, ਹਰ ਇੱਕ ਬਜ਼ੁਰਗ ਦੀ ਇਹ ਮੰਗ। ਮੈਂ ਬਜ਼ੁਰਗਾਂ ਕੋਲ ਬਹਿ ਕੇ ਉਹਨਾਂ ਨੂੰ ਪੁੱਛਿਆ, ਤੁਹਾਡੀ ਯਾਰ ਮੰਗ ਕੀ ਆ, ਕੋਈ ਪੈਸਾ ਜਾਂ ਕੀ ਕੀ ਚੀਜ਼ ਚਾਹੀਦੀ ਹੁੰਦੀ ਹੈ, ਅਨੁਭਵ ਲੈਣਾ ਚਾਹੀਦਾ ਹਰ ਇਨਸਾਨ ਕੋ। ਬੈਠੇ ਦੋ ਹਜ਼ਾਰ ਘੜੀਆਂ ਧੀ ਪੁੱਤ ਮੇਰੇ ਕੋਲ, ਹਰ ਇੱਕ ਬਜ਼ੁਰਗ ਦੀ ਇਹ ਮੰਗ। ਪੈਸੇ ਵਾਲੇ ਹੋ ਗਏ ਧੀ ਪੁੱਤ ਅੱਜ ਕੱਲ੍ਹ, ਬਜ਼ੁਰਗਾਂ ਦਾ ਮਾਣ ਇੱਜ਼ਤ ਹੀ ਖੋ ਗਿਆ। ਲੱਗਦਾ ਕਿ ਮੈਂ ਇਸੇ ਉਮਰੇ ਹੀ ਬੁੱਢਾ ਹੋ ਗਿਆ। ਗਿਆ ਵਕਤ ਅੰਗੂਠੇ ਲਾਉਣ ਦਾ, ਵਕਤ ਕੰਪਿਊਟਰ ਦਾ ਆ ਗਿਆ। ਗਿਆ ਵਕਤ।
ਬਿਸ਼ਨ ਦਾਸ ਜੀ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਬਹੁਤ ਸਾਰੀ ਰਕਮ ਅਸ਼ੀਰਵਾਦ ਦੇ ਤੌਰ ਤੇ ਦਿੱਤੀ ਹੈ ਔਰ ਸ਼ਾਬਾਸ਼ ਹੈ ਬੇਟਾ।
ਪਨਿਆੜ ਹੈ। मैं कविता सुनाने जा रही हाँ, समय पर कविता। समय का जो रखता ध्यान, जग में होता उसका मान। समय को जो खोता है, बाद में वो रोता है। समय कभी भी रुकता है, चलता है, बस चलता है। सफल वही जहाँ रहता है, समय के साथ वो चलता है। समय का जो रखता ध्यान, जग में होता उसका मान। कुछ करना है तो डटकर चल, थोड़ा दुनिया से हटकर चल। लीक पर तो सभी चल लेते हैं, कभी इंसान की पलटकर चल। बिना काम के मुकान कैसा।
ਪੱਥਰ ਨੂੰ ਦਲੀ ਦਾ ਈ, ਸੱਟ ਨਾਲ ਤਕਦੀਰ ਦੇ ਲੱਗ ਜਾਂਦੀ, ਵੱਟਾ ਪੀਹ ਕੇ ਜ਼ਖਮ ਨੂੰ ਭਰੀਦਾ ਈ। ਸੱਟ ਨਾਲ ਤਕਦੀਰ ਦੇ ਲੱਗ ਜਾਂਦੀ, ਵੱਟਾ ਪੀਹ ਕੇ ਜ਼ਖਮ ਨੂੰ ਭਰੀਦਾ ਈ। ਦਿਨੇ ਘੋਲ ਕਰਦਾ ਨਾਲ ਵੱਟਿਆਂ ਦੇ, ਰਾਤੀਂ ਚੱਕੀ 'ਚ ਗੱਡੀਆਂ ਭਰੀਦਾ ਈ। ਚੱਕੀ ਦਰਿਆ, ਦਿਨ ਵੇਲੇ ਪੱਥਰ ਤੋੜਨੇ, ਰਾਤ ਨੂੰ ਗੱਡੀਆਂ ਭਰਨੀਆਂ। ਦਿਨੇ ਘੋਲ ਕਰਦਾ ਨਾਲ ਵੱਟਿਆਂ ਦੇ, ਰਾਤੀਂ ਚੱਕੀ 'ਚ ਗੱਡੀਆਂ ਭਰੀਦਾ ਈ। ਦਿਨੇ ਧੁੱਪ ਪੈਂਦੀ ਸਾਰੀ ਸਿਰ ਉੱਤੇ, ਆਟੇ ਵਾਸਤੇ ਸ਼ਾਮ ਨੂੰ ਲੜੀਦਾ ਈ। ਡਿਪੂਆਂ 'ਚ ਲਾਈਨਾਂ 'ਚ ਲੱਗ ਲੱਗ ਕੇ ਆਟਾ ਲੈਣਾ ਪੈਂਦਾ, ਇੱਕ ਦੂਜੇ ਨੂੰ ਕੂਹਣੀਆਂ ਹੀ ਮਾਰਨੀਆਂ, ਮੈਨੂੰ ਪਹਿਲੋਂ ਮਿਲ ਜਾਏ। ਦਿਨੇ ਘੋਲ ਕਰਦਾ ਨਾਲ ਵੱਟਿਆਂ ਦੇ, ਰਾਤੀਂ ਚੱਕੀ 'ਚ ਗੱਡੀਆਂ ਭਰੀਦਾ ਈ। ਦਿਨੇ ਧੁੱਪ ਪੈਂਦੀ ਸਾਰੀ ਸਿਰ ਉੱਤੇ, ਆਟੇ ਵਾਸਤੇ ਸ਼ਾਮ ਨੂੰ ਲੜੀਦਾ ਈ। ਰੋਟੀ ਕਣਕ ਦੀ ਵਿੱਚ ਨਸੀਬ ਹੈ ਨਹੀਂ, ਢੋਡਾ ਮਿਲ ਜਾਂਦਾ ਸ਼ਾਮ ਨੂੰ ਚਰੀਦਾ ਈ।
ਰੋਟੀ ਕਣਕ ਦੀ ਵਿੱਚ ਨਸੀਬ ਹੈ ਨਹੀਂ, ਢੋਡਾ ਮਿਲ ਜਾਂਦਾ ਸ਼ਾਮ ਨੂੰ ਚਰੀ ਦਾ ਈ। ਰੋਟੀ ਲੂਣ ਦੇ ਨਾਲ ਜੇ ਮਿਲ ਜਾਵੇ, ਸ਼ੁਕਰ ਦੋਵੇਂ ਵੇਲੇ ਉਸ ਦਾ ਕਰੀਦਾ ਈ। ਗਿਆਨ ਚੰਦ ਨਹੀਂ ਰਜਦਾ ਪੇਟ ਪਾਪੀ, ਜਿਹਦੇ ਵਾਸਤੇ ਤੜਪ ਕੇ ਮਰੀਦਾ ਈ।